ਜੀ ਹਾਂ, prime time show radio South Asian Voice ਤੁਹਾਡੀ ਸੇਵਾ 'ਚ। ਅੱਜ ਦੀ ਵਿਸ਼ੇਸ਼ ਤੇ ਪਹਿਲੀ ਵੱਡੀ ਖਬਰ, ਕੱਲ੍ਹ ਦੀ ਘੱਟ ਗਿਣਤੀ ਲਿਬਰਲ ਸਰਕਾਰ ਨੇ ਮਿਸਟਰ ਮਾਰਕ ਕਾਰਨੀ ਦੀ ਅਗਵਾਈ ਹੇਠ ਪਹਿਲਾ ਆਪਣਾ ਬਜਟ ਜਿਹੜਾ ਪੇਸ਼ ਕੀਤਾ, ਉਹਨੂੰ ਉਹਨਾਂ ਨੇ ਜਨਰੇਸ਼ਨਲ ਇਨਵੈਸਟਮੈਂਟ ਬਜਟ ਦਾ ਨਾਂ ਦਿੱਤਾ ਹੈ। ਫਾਈਨੈਂਸ ਮਿਨਿਸਟਰ ਮਿਸਟਰ ਫਰੈਂਕੋ ਫਿਲਿਪ ਚੈਂਪੇਨ ਨੇ ਕਿਹਾ ਕਿ 2025 ਦਾ ਜਿਹੜਾ ਬਜਟ ਆ, ਇਹ ਜਨਰੇਸ਼ਨਲ ਬਜਟ ਹੋਏਗਾ, ਕੈਨੇਡੀਅਨ ਇਕਨੋਮੀ ਨੂੰ ਸਟਰੈਂਥ ਕਰੇਗਾ ਤੇ ਗਲੋਬਲ ਅਨਸਰਟੇਨਿਟੀ ਨੂੰ ਫੇਸ ਕਰੇਗਾ ਤੇ ਬਿਲੀਅਨਸ ਦੀ ਨਵੀਂ ਅਸੀਂ ਸਪੈਂਡ ਕਰਾਂਗੇ ਇਨਫਰਾਸਟ੍ਰਕਚਰ ਤੇ, ਟੈਕਸ ਚੇਂਜ ਹੋਏਗਾ ਤੇ ਡੋਮੈਸਟਿਕ ਇੰਡਸਟਰੀ ਨੂੰ ਅਸੀਂ ਵੱਡੇ ਪੱਧਰ ਤੇ ਸਪੋਰਟ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜਾ ਐਕਸਪੋਰਟ ਮੂਵ ਹੋਣਾ ਹੈ ਫੋਰਨ ਮਾਰਕੀਟ ਦੇ ਵਿੱਚ, ਉਹਦੇ ਤੇ ਅਸੀਂ ਵੱਡੀ ਇਨਵੈਸਟਮੈਂਟ ਕਰਾਂਗੇ। ਵੱਡੀ ਗੱਲ ਇਹ ਰਹੀ ਕਿ ਇਹ ਬਜਟ ਜਿਹੜਾ 78.3 ਬਿਲੀਅਨ ਡੈਫੀਸਿਟ ਦਾ ਜਿਹੜਾ ਫੋਰਕਾਸਟ ਕੀਤਾ ਗਿਆ। ਦੱਸ ਦਈਏ ਕਿ ਕੰਜ਼ਰਵੇਟਿਵ ਦੇ ਜਿਹੜੇ ਆਪੋਜੀਸ਼ਨ ਲੀਡਰ ਵੀ ਨੇ, ਮਿਸਟਰ ਪੀਅਰ ਪੋਲੀਐਵ, ਮੰਗ ਕਰ ਰਹੇ ਸੀ ਕਿ ਅਸੀਂ ਸਪੋਰਟ ਤਾਂ ਕਰਾਂਗੇ ਜੇ ਬਜਟ 42 ਬਿਲੀਅਨ ਡਾਲਰ ਦੀ ਫੋਰਕਾਸਟ ਤੋਂ ਘੱਟ ਹੋਵੇ, ਬਟ ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ 70 ਤੋਂ ਉੱਪਰ ਹੋਏਗਾ। ਸੋ ਇਹ 78.3 ਬਿਲੀਅਨ ਡੈਫੀਸਿਟ ਦਾ ਜਿਹੜਾ ਸਰਕਾਰ ਨੇ ਜਿਹੜਾ ਫੋਰਕਾਸਟ ਕੀਤਾ ਹੈ। ਵੱਡੇ ਪੱਧਰ ਤੇ ਸਰਕਾਰ ਜਿਹੜਾ ਕਹਿ ਰਹੀ ਹੈ ਕਿ ਅਸੀਂ ਅਗਲੇ 5 ਸਾਲਾਂ 'ਚ 60 ਬਿਲੀਅਨ ਡਾਲਰ ਦੀ ਸੇਵਿੰਗ ਕਰਾਂਗੇ ਗਵਰਨਮੈਂਟ ਦੇ ਵੱਖਰੇ ਵੱਖਰੇ ਖਰਚੇ ਘਟਾ ਕੇ। ਸਰਕਾਰ ਅਗਲੇ 5 ਸਾਲਾਂ 'ਚ 40,000 ਫੈਡਰਲ ਵਰਕਰ ਨੂੰ ਕੱਟ ਡਾਊਨ ਕਰਨ ਜਾ ਰਹੀ ਆ। Approximately half of federal workforce ਜਿਹੜੀ ਆ, ਉਹ ਜੌਬ ਤੋਂ ਲਾਂਭੇ ਹੋਣਗੇ, ਜਿਨ੍ਹਾਂ ਤੇ ਵੱਡਾ ਖਰਚਾ ਕੀਤਾ ਜਾਂਦਾ। ਸਰਕਾਰ ਨੇ ਪਹਿਲਾਂ ਇਹ ਸੰਕੇਤ ਦਿੱਤਾ ਸੀਗਾ। ਦੱਸ ਦਈਏ ਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਇਦਾਂ ਦੀ ਹਿੰਮਤ ਨਹੀਂ ਕੀਤੀ ਕਿ ਫੈਡਰਲ ਵਰਕਫੋਰਸ ਨੂੰ ਘਟਾਇਆ ਜਾਵੇ। ਕਾਰਨੀ ਸਰਕਾਰ ਦਾ ਇਹ ਫੈਸਲਾ ਕਿੰਨਾ ਕੁ ਕੈਪੇਬਲ ਰਹਿੰਦਾ ਹੈ, ਕਿੰਨਾ ਕੁ ਐਪਲੀਕੇਬਲ ਰਹਿੰਦਾ, ਇਹ ਵੱਡੇ ਸਵਾਲ ਹੋਣਗੇ। ਇਹਦੇ ਤੇ ਅਸੀਂ ਐਨਾਲਿਸਿਸ 'ਚ ਗੱਲਬਾਤ ਕਰਾਂਗੇ। ਗੱਲਬਾਤ ਕਰਦੇ ਹਾਂ ਹੁਣ ਅਗਲੇ ਬੰਨੇ ਅਗਲਾ ਸਵਾਲ। ਇਸ ਬਜਟ ਤੋਂ ਬਾਅਦ ਜਿਹੜੀਆਂ ਵੱਡੀਆਂ ਗੱਲਾਂ ਸਾਹਮਣੇ ਆਈਆਂ, Conservative Party of Canada, Bloc Québécois, ਦੋਨਾਂ ਨੇ ਇਸ ਗੱਲ ਦੇ ਸੰਕੇਤ ਦਿੱਤੇ ਆ ਕਿ ਉਹ ਕੱਲ੍ਹ ਜਿਹੜਾ ਮੰਗਲਵਾਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹਦੇ ਖਿਲਾਫ ਜਾਣਗੇ ਤੇ ਪੋਸਿਬਿਲਿਟੀ ਹੈ ਕਿ ਸਰਕਾਰ ਇੱਕ ਸਾਲ ਤੋਂ ਪਹਿਲਾਂ ਡਿੱਗ ਸਕਦੀ ਆ। ਦੱਸ ਦਈਏ ਕਿ ਦੋਨੋਂ ਪਾਰਟੀਆਂ ਦੀ ਲਗਭਗ ਕੋਰੀ ਨਾਂਹ ਆ। ਖੇਤਰੀ ਪਾਰਟੀ ਜਿਹੜੀ ਕੁਬੈਕ ਵਾਲੀ ਆ, ਬਲਾਕ ਕੁਬੈਕਵਾ, ਤੇ ਕੰਜ਼ਰਵੇਟਿਵ ਪਾਰਟੀ ਜਿਹੜੇ ਕਿ 140 42 ਐਮਪੀਜ਼ ਰੱਖਦੇ ਨੇ। ਨਾਲ ਜੇ ਹੁਣ ਲੇਖਾ ਜੋਖਾ ਸ਼ੁਰੂ ਹੀ ਕਰਦੇ ਆ, ਦੱਸ ਦਈਏ ਕਿ ਲਿਬਰਲ ਕੋਲ 169 ਐਮਪੀ ਸਨ, 172 ਐਮਪੀ ਚਾਹੀਦੇ ਨੇ ਕੈਨੇਡਾ ਦੇ ਵਿੱਚ ਮੈਜੋਰਟੀ ਸਰਕਾਰ ਲਈ। ਤੇ ਕੱਲ੍ਹ ਕੰਜ਼ਰਵੇਟਿਵ ਦੇ ਇੱਕ ਐਮਪੀ ਜਿਹੜੇ ਨੇ ਨੋਵਾ ਸਕੋਸ਼ੀਆ ਤੋਂ ਮਿਸਟਰ ਕ੍ਰਿਸ ਡੀ ਐਡਮੌਂਟ ਜਿਹੜੇ ਨੇ, ਉਹਨਾਂ ਨੇ ਕੰਜ਼ਰਵੇਟਿਵ ਦੇ ਕਾਕਸ ਤੋਂ ਰਿਜ਼ਾਈਨ ਕਰ ਦਿੱਤਾ। ਨਾਲ ਹੀ ਉਹਨਾਂ ਨੇ ਇਸ ਗੱਲ ਦੇ ਸੰਕੇਤ ਵੀ ਦਿੱਤੇ ਆ ਕਿ ਉਹ ਲਿਬਰਲ ਨੂੰ ਜੁਆਇਨ ਕਰਨਗੇ, ਫਲੋਰ ਕ੍ਰਾਸ ਕਰਨਗੇ। ਕੈਨੇਡਾ ਦੇ ਵਿੱਚ ਇਦਾਂ ਵੀ ਬਹੁਤ ਘੱਟ ਹੁੰਦਾ ਹੈ। ਤਾਂ ਕ੍ਰਿਸ ਹੋਣਾਂ ਨੇ ਕਿਹਾ ਹੈ ਕਿ ਉਹ ਬਜਟ ਨੂੰ ਪੜ੍ਹਨਗੇ, ਐਨਾਲਿਸਿਸ ਕਰਨਗੇ ਤੇ ਫਿਰ ਹੀ ਲਿਬਰਲ ਦੀ ਸਪੋਰਟ ਕਰਨਗੇ। ਬਟ ਵੱਡੀ ਸੰਭਾਵਨਾ ਇਹ ਆ ਕਿ ਲਿਬਰਲ ਕੋਲ ਹੁਣ 170 ਐਮਪੀ ਹੋ ਜਾਣੇ ਆ, ਸਿਰਫ ਦੋ ਦੀ ਘਾਟ ਰਹਿਣੀ ਆ। ਹੁਣ ਅੱਗੇ ਵਧਦੇ ਹਾਂ, ਸਰਕਾਰ ਦੀ ਇਲੈਕਸ਼ਨ ਨੂੰ ਲੈ ਕੇ ਕੀ ਕਿਆਸਰਾਈਆਂ ਨੇ, ਅਗਲੀ ਖਬਰ ਵੱਲ ਝਾਤ ਮਾਰਦੇ ਹਾਂ। ਐਨਡੀਪੀ ਕੋਲ 7 ਐਮਪੀ ਨੇ। ਐਨਡੀਪੀ ਜਿਹੜੀ ਕਿ ਅਫੀਸ਼ੀਅਲ ਪਾਰਟੀ ਦਾ ਦਰਜਾ ਵੀ ਗਵਾ ਚੁੱਕੀ ਆ। ਇਸ ਵਕਤ ਉਹਨਾਂ ਕੋਲ ਇੰਟਰਮ ਲੀਡਰ ਨੇ ਜਗਮੀਤ ਸਿੰਘ ਹੋਣਾਂ ਦੇ ਪਾਰਟੀ ਲੀਡਰਸ਼ਿਪ ਤੋਂ ਰਿਜ਼ਾਈਨ ਕਰਨ ਤੋਂ ਬਾਅਦ ਮਿਸਟਰ ਡੌਨ ਡੇਵੀ, ਉਹਨਾਂ ਨੇ ਗੱਲ ਇਹ ਕਹੀ ਹੈ ਕਿ ਅਸੀਂ ਅਜੇ ਡਿਸਾਈਡ ਨਹੀਂ ਕੀਤਾ। Hard to tell if it is qualify as a austerity plan। ਇਹਦਾ ਮਤਲਬ ਇਹ ਹੈ ਕਿ ਸਾਡੇ ਲਈ ਅਜੇ ਇਹ ਫੈਸਲਾ ਕਰਨਾ ਮੁਸ਼ਕਲ ਆ। ਇਹ ਵੀ ਕਹਿੰਦੇ ਆ ਕਿ ਬਜਟ ਨੂੰ ਅਸੀਂ ਪੜ੍ਹਾਂਗੇ, ਫੇਰ ਹੀ ਦੇਖਾਂਗੇ ਕਿ ਸਪੋਰਟ ਕਰਨੀ ਹੈ ਕਿ ਨਹੀਂ ਕਰਨੀ। ਦੱਸ ਦਈਏ ਕਿ ਸਾਰੀਆਂ ਪਾਰਟੀਆਂ ਦੇ ਵਿੱਚੋਂ ਐਨਡੀਪੀ ਜਿਹੜੀ ਅਜੇ ਬਿਲਕੁਲ ਪੈਰਾਂ ਸਿਰ ਨਹੀਂ ਹੈਗੀ। ਉਹਨਾਂ ਕੋਲ ਜਿਹੜਾ ਵੱਡਾ ਘਾਟਾ ਵੀ ਆ ਮਿਲੀਅਨਸ ਦਾ। ਉਹਨਾਂ ਨੇ ਵੱਡੇ ਪੱਧਰ ਤੇ ਜਿਹੜਾ ਲੋਨ ਵੀ ਚੱਕਿਆ ਹੋਇਆ ਪਾਰਟੀ ਨੂੰ ਚਲਾਉਣ ਵਾਸਤੇ। ਸੋ ਐਨਡੀਪੀ ਕੋਲ ਅਜੇ ਪੂਰਾ ਲੀਡਰ ਵੀ ਨਹੀਂ ਹੈਗਾ। ਸੋ ਇਹਨਾਂ ਗੱਲਾਂ ਤੋਂ ਲੱਗਦਾ ਹੈ ਕਿ ਸ਼ਾਇਦ ਐਨਡੀਪੀ ਸਾਥ ਦੇ ਦੇਵੇ, ਬਟ ਜੇ ਐਨਡੀਪੀ ਸਾਥ ਨਹੀਂ ਦਿੰਦੀ ਤੇ ਸਰਕਾਰ ਡਿੱਗ ਸਕਦੀ ਹੈ। ਅਨਦਰ ਸਨੈਪ ਇਲੈਕਸ਼ਨ ਕ੍ਰਿਸਮਸ ਦੇ ਲਾਗੇ ਬੰਨੇ ਹੋ ਸਕਦੀ ਆ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀਆਂ ਖਬਰਾਂ ਵੱਲ ਵਧਦੇ ਹਾਂ ਜੀ। ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਪਬਲਿਕ ਸਰਵਿਸ ਦੇ ਵਿੱਚ ਵੱਡੇ ਕੱਟ ਆਉਣ ਦੀ ਸੰਭਾਵਨਾ, ਅਪਰੋਕਸੀਮੇਟਲੀ 16,000 ਫੈਡਰਲ ਪਬਲਿਕ ਸਰਵੈਂਟ ਜਿਹੜੇ ਆ ਐਵਰੀ ਸਾਲ ਜਿਹੜੇ ਆ ਉਹ ਸਰਕਾਰ ਨੇ ਸਹਿਜੇ ਸਹਿਜੇ ਕੱਟ ਡਾਊਨ ਕਰਨੇ ਆ। ਔਰ ਸਰਕਾਰ ਜਿਹੜੀ ਆ ਉਹ ਅਪਰੋਕਸੀਮੇਟਲੀ 13 ਬਿਲੀਅਨ ਜਿਹੜੇ ਆ ਉਹ ਅਗਲੇ 30, 28, 29 ਸਾਲਾਂ, 28, 29 ਦੇ ਵਿੱਚ ਜਿਹੜੀ ਆ ਉਹ ਸੇਵ ਕਰਨ ਦੀ ਗੱਲ ਕਰਦੀ ਆ। ਕਲਾਈਮੇਟ ਤੇ ਇਮੀਗ੍ਰੇਸ਼ਨ ਨੂੰ ਲੈ ਕੇ ਸਰਕਾਰ ਦਾ ਵੱਡਾ ਪਲਾਨ। ਸਰਕਾਰ ਨੇ ਕਲਾਈਮੇਟ ਨੂੰ ਲੈ ਕੇ, ਜਿਸ ਨੂੰ ਕੰਜ਼ਰਵੇਟਿਵ ਕਹਿੰਦੇ ਆ ਕਿ ਸਾਡਾ ਮੁੱਦਾ ਇਹਨਾਂ ਨੇ ਚੋਰੀ ਕਰ ਲਿਆ, ਕਲਾਈਮੇਟ ਪਲਾਨ ਦੇ ਵਿੱਚ ਉਹਨਾਂ ਨੇ ਆਇਲ ਤੇ ਗੈਸ ਤੇ ਜਿਹੜਾ ਐਮਿਸ਼ਨ ਕੈਪ ਸੀਗਾ ਉਸ ਦੇ ਉੱਪਰ ਚੁੱਕਣ ਦੀ ਗੱਲ ਕਹੀ ਆ। ਗ੍ਰੀਨ ਹਾਊਸਸ ਗੈਸਸ ਨੂੰ ਲੈ ਕੇ ਸਰਕਾਰ ਇੰਡਸਟਰੀਅਲ ਜਿਹੜਾ ਸੀਗਾ ਕੈਪ ਉਸ ਤੋਂ ਵੀ ਰਿਮੂਵ ਕਰਨ ਦੀ ਸਰਕਾਰ ਨੇ ਗੱਲ ਕਹੀ ਆ। ਇਹਦੇ ਨਾਲ ਵੱਡੇ ਪੱਧਰ ਤੇ ਜਿਹੜਾ ਆ ਇੰਡਸਟਰੀ ਨੂੰ ਬੂਸਟ ਮਿਲੇਗਾ। ਇਹਦੇ ਨਾਲ ਹੀ ਸਰਕਾਰ ਆਪਣਾ ਇਮੀਗ੍ਰੇਸ਼ਨ ਕੋਟਾ ਜਿਹੜਾ ਆ ਉਸ ਨੂੰ ਵੱਡੇ ਪੱਧਰ ਤੇ ਘਟਾਉਣ ਜਾ ਰਹੀ ਹੈ। ਦੱਸ ਦਈਏ ਕਿ ਸਰਕਾਰ ਨੇ ਕਿਹਾ ਕਿ ਜਿਹੜੀ ਟੈਂਪਰੇਰੀ ਫੋਰਨ ਵਰਕਰਸ ਜਿਹੜੀ ਕੈਨੇਡਾ ਚ ਆਉਂਦੇ ਨੇ, ਉਹਨਾਂ ਨੂੰ 43% ਦਾ ਕੱਟ ਲਾਉਣਗੇ। 43% ਫੋਰਨ ਵਰਕਰਸ ਜਿਹੜੇ ਨੇ, ਇਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਵੀ ਹੋ ਸਕਦੇ ਨੇ, ਇਹਦੇ ਵਿੱਚ ਉਹ ਜਿਹੜੇ ਓਪਨ ਕਲੋਜ਼ ਵਰਕ ਪਰਮਿਟ ਵਾਲੇ ਲੋਕ ਵੀ ਹੋ ਸਕਦੇ ਨੇ, ਐਗਰੀਕਲਚਰ ਜਿਹੜੀ ਲੇਬਰ ਆਉਂਦੀ ਆ ਨੇਬਰਿੰਗ ਕੰਟਰੀਜ਼ ਤੋਂ, ਉਹ ਵੀ ਹੋ ਸਕਦੀ ਆ। ਸਰਕਾਰ ਨੇ ਕਿਹਾ ਹੈ ਕਿ ਉਹ ਹਰ ਸਾਲ 15,000 ਜਿਹੜੇ ਇਮੀਗ੍ਰੈਂਟ ਦਾ ਟਾਰਗੇਟ ਆ, ਉਹ ਥੱਲੇ ਕਰਨ ਦੀ ਕਰਨਗੇ। ਆਲਮੋਸਟ ਜਿਹੜਾ ਉਹ ਇਹ ਘਟ ਕੇ 2028 ਦੇ ਵਿੱਚ 43% ਥੱਲੇ ਇਹਨਾਂ ਨੇ ਕਰ ਦੇਣਾ ਹੈ। ਸਰਕਾਰ ਆਲਰੇਡੀ ਇਸ ਨੂੰ ਐਪਲੀਕੇਬਲ ਕਰ ਚੁੱਕੀ ਆ, ਅਨਾਉਂਸ ਹੀ ਉਹਨਾਂ ਨੇ ਹੁਣ ਕੀਤਾ ਹੈ। ਸਰਕਾਰ ਇਮੀਗ੍ਰੇਸ਼ਨ ਦੇ ਉੱਪਰ ਵੱਡੇ ਕੱਟ, ਟੈਂਪਰੇਰੀ ਫੋਰਨ ਵਰਕਰ, ਔਰ ਸਰਕਾਰ ਦਾ ਪਲਾਨ ਹੈ ਕਿ 30 ਲੱਖ, 3 ਮਿਲੀਅਨ ਲੋਕਾਂ ਨੂੰ ਦੇਸ਼ ਚੋਂ ਬਾਹਰ ਕੱਢਣਾ ਹੈ ਔਰ ਵੱਡੇ ਪੱਧਰ ਤੇ ਉਹ ਕੱਟ ਲੈ ਰਹੇ ਨੇ। ਔਰ ਕੰਟਰੀ ਵਾਈਜ਼ ਬੰਗਲਾਦੇਸ਼, ਇੰਡੀਆ ਵਰਗੀ ਕੰਟਰੀ ਜਿੱਥੋਂ ਉਹਨਾਂ ਨੂੰ ਹੁੰਦਾ ਕਿ ਵੱਡੇ ਪੱਧਰ ਤੇ ਫਰਾਡ ਆ, ਉਹਨਾਂ ਦੀਆਂ ਐਪਲੀਕੇਸ਼ਨਾਂ ਕੈਂਸਲ ਕਰਨ, ਉਹਨਾਂ ਦੇ ਵੀਜ਼ੇ ਕੈਂਸਲ ਕਰਨ ਤੱਕ ਦੀ ਸਰਕਾਰ ਜਿਹੜੇ ਅਫਸਰ ਨੇ ਉਹਨਾਂ ਨੂੰ ਪਾਵਰ ਦੇਣ ਬਾਰੇ ਵਿਚਾਰ ਕਰ ਰਹੀ ਹੈ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀ ਵੱਡੀ ਖਬਰ ਜਿਹਦੇ ਨਾਲ ਕੈਨੇਡਾ ਨੂੰ ਵੱਡੀ ਬੂਸਟ ਮਿਲ ਸਕਦੀ ਹੈ, ਜਿਹਦੇ ਕੋਲ ਕੈਨੇਡਾ ਕੋਲ ਵੱਡਾ ਖਜ਼ਾਨਾ ਹੈ, ਉਹ ਹੈ ਕੈਨੇਡਾ ਕੋਲ ਕ੍ਰਿਟੀਕਲ ਮਿਨਰਲਸ ਦਾ। ਸਰਕਾਰ ਮਾਈਨਿੰਗ ਇੰਡਸਟਰੀ ਨੂੰ ਜਿਹੜਾ ਉਹਦਾ ਐਕਸਪੋਰਟ ਡਾਇਵਰਸੀਫਿਕੇਸ਼ਨ ਆ, ਉਹਦੇ ਤੇ ਵੱਡੀ ਇਨਵੈਸਟਮੈਂਟ ਕਰਨ ਬਾਰੇ ਗੱਲ ਕਰ ਰਹੀ ਆ। ਸਰਕਾਰ ਨੇ ਕਿਹਾ ਹੈ ਕਿ ਜਿਹੜੀ ਮਾਈਨਿੰਗ ਇੰਡਸਟਰੀ ਆ, ਉਸ ਨੂੰ 2025 ਦੇ ਬਜਟ ਦੇ ਵਿੱਚ ਇੱਕ creating a sovereign fund for critical mineral project ਵਾਸਤੇ। ਸੋ ਸਰਕਾਰ ਜਿਹੜੀ ਆ ਨੈਚੁਰਲ ਰਿਸੋਰਸ ਜਿਹੜੇ ਕੈਨੇਡਾ ਦੇ ਆ, ਉਹਦੇ ਤੇ ਉਹਨਾਂ ਨੂੰ ਕੱਢਣ ਤੇ ਬਾਹਰਲੇ ਕੰਟਰੀਆਂ 'ਚ ਸਪੋਰਟ ਕਰਨ ਲਈ 2 ਬਿਲੀਅਨ ਡਾਲਰ ਦੀ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੈ ਅਗਲੇ 5 ਸਾਲਾਂ ਦੇ ਵਿੱਚ ਦੇਵੇਗੀ। ਇਹ ਕੈਨੇਡਾ ਦੀ ਇੱਕ ਸਟ੍ਰੈਟੇਜਿਕ ਇਨਵੈਸਟਮੈਂਟ ਹੋਏਗੀ ਕ੍ਰਿਟੀਕਲ ਮਿਨਰਲ ਪ੍ਰੋਜੈਕਟ ਲਈ। ਦੱਸ ਦਈਏ ਕਿ ਰਿੰਗ ਆਫ ਫਾਇਰ ਨਾਂ ਦੀ ਇੱਕ ਵੱਡੀ ਮਾਈਨਿੰਗ 500 ਕਿਲੋਮੀਟਰ ਨਾਰਥ ਆਫ ਅੰਟਾਰੀਓ ਆ, ਜਿੱਥੇ ਅਜੇ ਕੋਈ ਸਰਕਾਰ ਰੋਡ ਵੀ ਨਹੀਂ ਬਣਾ ਸਕਦੀ। ਕਿਹਾ ਜਾ ਰਿਹਾ ਕਿ ਉੱਥੇ ਬਿਲੀਅਨਸ ਡਾਲਰ ਦੇ ਕਾਪਰ ਤੇ ਹੋਰ ਤਰ੍ਹਾਂ ਦੇ ਜਿਹੜੇ ਮਿਨਰਲਸ ਨੇ, ਜਿਹਦੇ ਵਿੱਚ ਸੋਨਾ ਵੀ ਆ, ਹੋਰ ਕਈ ਮਿਨਰਲਸ ਨੇ ਕੈਨੇਡਾ ਕੋਲ, ਤੇ ਉਹਨਾਂ ਨੂੰ ਸਰਕਾਰ ਜਿਹੜਾ ਉਹ ਕੱਢੇਗੀ। ਇਹ ਇਕੱਲੇ ਅੰਟਾਰੀਓ ਦੀ ਗੱਲ ਨਹੀਂ ਮੈਂ ਕਰ ਰਿਹਾ, ਸਾਰੇ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਕੈਨੇਡਾ ਕੋਲ ਕੁਦਰਤੀ ਖਜ਼ਾਨਾ ਪਿਆ, ਜਿਸ ਨੂੰ ਅਮਰੀਕਾ ਤੋਂ ਇਲਾਵਾ ਬਾਕੀ ਕੰਟਰੀਆਂ 'ਚ ਸਪੋਰਟ ਕਰਨ ਲਈ ਸਰਕਾਰ 2 ਬਿਲੀਅਨ ਡਾਲਰ ਦੀ ਫਾਈਨੈਂਸ਼ੀਅਲ ਸਪੋਰਟ ਅਗਲੇ 5 ਸਾਲਾਂ ਦੇ ਵਿੱਚ ਦੇਵੇਗੀ। ਵੱਡੇ ਪੱਧਰ ਤੇ ਮਾਈਨਿੰਗ ਇੰਡਸਟਰੀ ਨੂੰ ਸਰਕਾਰ ਜਿਹੜਾ ਉਹ ਸਪੋਰਟ ਕਰੇਗੀ। ਔਰ ਨਾਲ ਦੀ ਨਾਲ ਹੁਣ ਤੁਹਾਨੂੰ ਦੱਸ ਦਈਏ ਇਸ ਵਕਤ ਕਿ Toronto Regional Real Estate Board ਦੀ ਰਿਪੋਰਟ ਆ ਚੁੱਕੀ ਆ, ਉਹ ਤੁਹਾਡੇ ਨਾਲ ਬਰੀਫਲੀ ਮੈਂ ਸਾਂਝੀ ਕਰਨੀ ਹੈ, ਪਰ ਉਸ ਤੋਂ ਬਾਅਦ ਮੈਂ ਬ੍ਰੇਕ ਲੈਣੀ ਹੈ। ਮੇਰੇ ਨਾਲ ਗੁਰਸ਼ਰਨ ਬੌਬੀ ਸਿੱਧੂ ਜੁੜਨਗੇ, ਜਿਹੜੇ ਕਿ ਇੰਡੀਪੈਂਡੈਂਟ ਪੋਲੀਟੀਕਲ ਐਨਾਲਿਸਟ ਨੇ। ਉਹਨਾਂ ਦੀ ਪਕੜ ਕਾਫੀ ਅੱਛੀ ਹੁੰਦੀ ਹੈ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਜੇ ਉਹਨਾਂ ਨਾਲ ਸਾਡੀ ਲਾਈਨ ਮਿਲ ਗਈ ਤੇ। ਪਰ ਹੁਣ ਗੱਲਬਾਤ ਕਰਦੇ ਹਾਂ ਇੱਕ ਅਮਰੀਕਨ ਵੱਡੀ ਖਬਰ ਦੀ, ਉਹਦੇ ਤੇ ਡਿਟੇਲ ਆਪਾਂ ਬਾਅਦ ਚ ਕਰਾਂਗੇ। ਇਸ ਤੋਂ ਪਹਿਲਾਂ ਦੱਸਣਾ ਚਾਹ ਰਹੇ ਹਾਂ ਕਿ ਅੱਜ ਮਿਸਟਰ ਕਾਰਨੀ ਤੇ ਉਹਨਾਂ ਦੇ ਫਾਈਨੈਂਸ ਮਿਨਿਸਟਰ ਜਿਹੜੇ ਨੇ, ਉਹ ਆਪਣੇ ਬਜਟ ਨੂੰ ਪ੍ਰਮੋਟ ਕਰਨਗੇ, ਵੱਖਰੇ ਵੱਖਰੇ ਸ਼ਹਿਰਾਂ 'ਚ ਜਾਣਗੇ। ਇਹਦੇ ਵਿੱਚ ਉਹਨਾਂ ਨੇ ਜਿਹੜੇ ਨਾਲ ਦਾ ਸੂਬਾ ਆ, ਉਸ ਤੇ ਜਾਣ ਦੀ ਸੰਭਾਵਨਾ ਹੈ ਕੁਬੈਕ ਦੇ ਵਿੱਚ, ਤੇ ਆਟਵਾ ਦੇ ਵਿੱਚ ਉਹ ਵੱਖਰੀਆਂ ਵੱਖਰੀਆਂ ਕਾਕਸ ਮੀਟਿੰਗਾਂ ਅਟੈਂਡ ਕਰਨਗੇ ਤੇ ਆਪਣੇ ਐਮਪੀਸ ਨੂੰ ਵੀ ਇਹਦੇ ਲਈ ਤਿਆਰ ਕਰਨਗੇ ਕਿ ਜਾਓ, ਬਾਹਰ ਜਾ ਕੇ ਆਪਣੇ ਬਜਟ ਦੀ ਪ੍ਰਮੋਸ਼ਨ ਕਰੋ। ਸਰਕਾਰ ਵੱਡੇ ਪੱਧਰ ਤੇ ਆਪਣੇ ਬਜਟ ਨੂੰ ਇੱਕ ਜਨਰੇਸ਼ਨਲ ਬਜਟ ਦਾ ਨਾਂ ਦੇ ਰਹੀ ਹੈ। ਅਮਰੀਕਾ ਦੀ ਖਬਰ, ਅਮਰੀਕਾ ਦੀਆਂ ਹੋਰ ਖਬਰਾਂ ਮੇਰੇ ਕੋਲ ਕਾਫੀ ਨੇ, ਪਰ ਇੱਕ ਖਬਰ ਤੇ ਮੈਂ ਝਾਤ ਮਾਰ ਕੇ ਫਿਰ ਮੈਂ ਅੱਗੇ ਵਧਣਾ। ਅੱਜ ਅਮਰੀਕਾ ਦੇ ਵਿੱਚ ਵੀ ਹਿਸਟੋਰੀਕਲ ਡੇ ਆ। ਯੂਐਸ ਸੁਪਰੀਮ ਕੋਰਟ ਜਿਹੜੀ ਆ, ਅੱਜ ਆਰਗੂਮੈਂਟ ਤੇ ਆਪਣੀ ਹੀਅਰਿੰਗ ਦੇਗੀ, ਜਿਹੜੇ ਕਿ ਡੋਨਲਡ ਟਰੰਪ ਦੇ ਸੋ ਕਾਲਡ ਟੈਰਿਫ ਨੇ ਕੈਨੇਡਾ ਸਮੇਤ ਵਰਲਡ ਦੇ ਕੰਟਰੀਆਂ ਤੇ, ਉਹਨਾਂ ਦੇ ਖਿਲਾਫ ਦੋ ਕੋਰਟ 'ਚ ਕੇਸ ਨੇ। ਅਮਰੀਕਾ ਦੇ ਸੂਬਿਆਂ ਨੇ ਕੇਸ ਕੀਤੇ ਆ ਤੇ ਅਮਰੀਕਾ ਦੀ ਬਿਜ਼ਨਸ ਕਮਿਊਨਿਟੀ ਜਿਹੜੀ ਇੰਟਰਨੈਸ਼ਨਲ ਐਮਰਜੈਂਸੀ ਇਕਨੋਮਿਕਸ ਪਾਵਰ ਦਾ ਉਹਨਾਂ ਨੇ ਯੂਜ਼ ਕੀਤਾ ਸੀਗਾ ਐਕਟ 1977, ਕਹਿੰਦੇ ਨੇ ਕਿ ਇਹਨਾਂ ਨੇ ਮਿਸਯੂਜ਼ ਕੀਤਾ। ਅੱਜ ਜੇ ਅਮਰੀਕਾ ਦੇ ਵਿੱਚ ਮਿਸਟਰ ਡੋਨਲਡ ਟਰੰਪ ਦੇ ਖਿਲਾਫ ਇਹਨਾਂ ਟੈਰਿਫਾਂ ਨੂੰ ਲੈ ਕੇ ਰੂਲਿੰਗ ਆ ਜਾਂਦੀ ਆ ਤੇ ਇੱਕ ਵੱਡਾ ਝਟਕਾ ਹੋਏਗਾ ਕੈਨੇਡਾ ਲਈ ਵੀ, ਕਾਫੀ ਵੱਡੀ ਦੁਨੀਆ ਦੇ ਵੱਖਰੇ ਮੁਲਕਾਂ ਦੇ ਸਮੇਤ ਰਾਹਤ ਹੋਏਗੀ। ਇਹ ਖਬਰ ਦੇ ਵਿੱਚ ਹੋਰ ਕੀ ਕੀ ਡਿਟੇਲ ਆ, ਇਹ ਮੇਰੇ ਕੋਲ ਟਾਈਮ ਲੱਗੂਗਾ ਤੇ ਮੈਂ ਤੁਹਾਨੂੰ ਸਾਂਝਾ ਕਰਾਂਗਾ ਕਿ ਅਮਰੀਕਨ ਸੁਪਰੀਮ ਕੋਰਟ ਦਾ ਜੋ ਫੈਸਲਾ ਮਿਸਟਰ ਡੋਨਲਡ ਟਰੰਪ ਦੀ ਸਰਕਾਰ ਦੇ ਖਿਲਾਫ ਆ ਜਾਂਦਾ ਹੈ ਤੇ ਉਹਦੇ ਨਾਲ ਵਰਲਡ ਦੇ ਵਿੱਚ ਵੱਡੀ ਚੇਂਜਸ ਕੀ ਆ ਸਕਦੀ ਹੈ ਟੈਰਿਫ ਨੂੰ ਲੈ ਕੇ। ਹਾਲ ਦੀ ਘੜੀ ਇਹ ਖਬਰ ਆ, ਬਟ ਮੈਂ ਬਰੀਫਲੀ ਤੁਹਾਨੂੰ, ਕਿਉਂਕਿ ਮੈਂ ਸਾਰੀਆਂ ਚੀਜ਼ਾਂ ਨੂੰ ਹੋਲਡ ਕਰ ਰਿਹਾ, ਕਿਉਂਕਿ ਮੈਂ ਆਪਣੇ ਆਨਰੇਬਲ ਗੈਸਟ ਨੂੰ ਨਾਲ ਲੈਣਾ ਤੇ ਜਿੰਨਾ ਮੇਰੇ ਕੋਲ ਟਾਈਮ ਬਚੇਗਾ ਉਹਦੇ ਹਿਸਾਬ ਨਾਲ ਇਹਨਾਂ ਦਾ ਐਨਾਲਿਸਿਸ, ਇਹਨਾਂ ਦੀ ਡਿਟੇਲ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਰਾਈਟ now 9 degree temperature ਆ, 7 ਡਿਗਰੀ ਤੁਸੀਂ ਫੀਲ ਕਰ ਰਹੇ ਹੋ। ਧੁੱਪ ਅੱਜ ਝੱਟ ਕਰਨ ਦੀ ਸੰਭਾਵਨਾ ਹੈ, ਥੋੜਾ ਬਹੁਤਾ ਮੀਂਹ ਪੈ ਸਕਦਾ ਹੈ, 10-12 ਡਿਗਰੀ ਟੈਂਪਰੇਚਰ ਰਹੇਗਾ।